ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੇ ਸਰਦਾਰ Sukhbir Singh Badal ਜੀ ਜੋ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਉਸ ਤੋਂ ਪਹਿਲਾਂ ਉਹਨਾਂ ਨੇ ਆਪਣੀਆਂ ਚਿੱਠੀਆਂ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜੋਦੜੀ ਕੀਤੀ ਸੀ, ਬੇਨਤੀ ਕੀਤੀ ਸੀ ਕਿ ਜੋ ਵੀ ਮੇਰੀ ਸਰਕਾਰ ਦੇ ਵਿੱਚ, ਕਿਉਂਕਿ ਉਹ ਡਿਪਟੀ ਸੀਐਮ ਸੀਗੇ, ਜੋ ਵੀ ਮੇਰੀ ਸਰਕਾਰ ਦੇ ਵਿੱਚ ਘਟਨਾਵਾਂ ਹੋਈਆਂ ਜਾਂ ਕੁਝ ਇਦਾਂ ਦੀਆਂ ਚੀਜ਼ਾਂ ਹੋਈਆਂ ਜਿਹਦੇ ਨਾਲ ਲੋਕਾਂ ਦਾ, ਪੰਥ ਦਾ ਮਨ ਦੁਖਿਆ, ਤੇ ਉਹਨਾਂ ਨੇ ਸਾਰਾ ਕੁਝ ਹੀ ਆਪਣੀ ਬਿਨਾਂ ਦਲੀਲ ਦੇ, ਅਪੀਲ ਦੇ ਆਪਣੀ ਝੋਲੀ 'ਚ ਪਵਾ ਲਿਆ। ਕੋਈ ਸ਼ਰਤ ਨਹੀਂ ਸੀ, ਕੋਈ ਦਲੀਲ ਨਹੀਂ ਸੀ ਕਿ ਮੈਂ ਸਾਰਾ ਕੁਝ ਹੀ ਆਪਣੀ ਝੋਲੀ ਪਵਾਉਣਾ। ਹਾਲਾਂਕਿ ਉਹ ਸਰਕਾਰ ਦੀਆਂ ਵਾਪਰੀਆਂ ਵਾ ਘਟਨਾਵਾਂ ਸੀਗੀਆਂ, ਸਰਕਾਰ ਦੇ ਵਿੱਚ ਸਾਰੇ ਹੀ ਹੁੰਦੇ ਆ, ਪਰ ਸਰਦਾਰ ਬਾਦਲ ਨੇ ਸਾਰਾ ਕੁਝ ਹੀ ਆਪਣੀ ਝੋਲੀ ਪਵਾ ਲਿਆ। ਉਸ ਤੋਂ ਬਾਅਦ 'ਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਤਨਖਾਹ ਲੱਗੀ, ਉਹਨਾਂ ਨੇ ਸਜ਼ਾ ਭੁਗਤੀ। ਜਿਹੜੇ ਗੁਰੂ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਜ਼ਾ ਦੇ ਰੂਪ ਵਿੱਚ ਇੱਕ ਮਾਫੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ, ਔਰ ਉਹ ਸਿੰਘ ਸਰਦਾਰ Sukhbir Singh Badal ਜੋ ਉਸ ਨੂੰ ਤਨਖਾਹ ਨੂੰ ਨਿਭਾ ਰਹੇ ਸੀ, ਆਪਣੀ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਉੱਤੇ ਵੀ ਇੱਕ ਮੰਦਭਾਗੀ ਘਟਨਾ ਹੋਈ ਕਿ ਕਿਸੇ ਬੰਦੇ ਨੇ ਗੋਲੀ ਚਲਾਈ। ਚਲੋ ਗੁਰੂ ਸਾਹਿਬ ਨੇ ਆਪਣੇ ਸਿੱਖ ਦੀ, ਆਪਣੇ ਗੋਲੇ ਦੀ ਲਾਜ ਪੱਤ ਰੱਖੀ, ਇੱਜ਼ਤ ਰੱਖੀ, ਗੁਰੂ ਸਾਹਿਬ ਨੇ ਬਖਸ਼ਿਆ, ਗੁਰੂ ਸਾਹਿਬ ਬਖਸ਼ਣਹਾਰ ਨੇ ਤੇ ਉਹਨਾਂ ਦਾ ਬਚਾਅ ਹੋਇਆ। ਸੋ ਇਸ ਕਰਕੇ ਗੱਲਾਂ ਕਈ ਨੇ, ਕਈ ਬੰਦੇ ਕਈ ਨੈਗੇਟਿਵ ਗੱਲਾਂ ਕਰਦੇ ਨੇ, ਪਰ ਗੱਲ ਇੱਥੇ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੌਣ? ਬੜੇ ਬੜੇ ਬੰਦੇ ਨੇ, ਕਈ ਚੈਨਲਾਂ ਦੇ ਮਾਲਕ ਨੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਛੇਕਿਆ ਹੋਇਆ, ਕਈ ਕਥਾਵਾਚਕ ਨੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਆ, ਕਈ ਕਾਂਗਰਸ ਨੂੰ ਲੈ ਲਈਏ, 1984 ਦੇ ਵਿੱਚ ਹਮਲਾ ਕੀਤਾ, ਕਿਸੇ ਨੇ ਆ ਕੇ ਮਾਫੀ ਨਹੀਂ ਮੰਗੀ ਅਕਾਲ ਤਖਤ ਸਾਹਿਬ ਤੋਂ। ਸਿਰਫ Shiromani Akali Dal ਹੀ ਆ ਤੇ ਉਹਨਾਂ ਦਾ ਪ੍ਰਧਾਨ ਆ ਜਿਹਨੇ ਸਾਰਾ ਕੁਝ ਹੀ, ਸਾਰੀ ਸਰਕਾਰ ਦਾ ਹੀ ਆਪਣੀ ਝੋਲੀ ਪਵਾ ਲਿਆ ਤੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਿਆ ਤੇ ਗੁਰੂ ਸਾਹਿਬ ਤੇ ਅਟੁੱਟ ਵਿਸ਼ਵਾਸ ਰੱਖਿਆ, ਭਰੋਸਾ ਰੱਖਿਆ, ਤਾਂ ਹੀ ਗੋਲੀ ਚੱਲਣ ਦੇ ਬਾਵਜੂਦ ਹੀ ਸਰਦਾਰ Sukhbir Singh Badal ਨੇ ਮਤਲਬ ਹਿੱਲੇ ਵੀ ਨਹੀਂ। ਨਹੀਂ ਤਾਂ ਗੋਲੀ ਚੱਲ ਜੇ ਬੰਦਾ ਇੱਕ ਵਾਰ ਹਿੱਲਦਾ। ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਸੀ ਇਹ, ਗੁਰੂ ਸਾਹਿਬ ਦਾ ਭਰੋਸਾ ਸੀਗਾ, ਉਹਨਾਂ ਦਾ ਅਟੁੱਟ ਵਿਸ਼ਵਾਸ ਸੀਗਾ। ਔਰ ਉਸੇ ਤਰ੍ਹਾਂ ਹੀ ਅੱਜ ਫਤਿਹਗੜ੍ਹ ਸਾਹਿਬ ਵੀ ਸੇਵਾ ਕਰ ਰਹੇ ਨੇ, ਲਗਾਤਾਰ ਸੇਵਾ ਜਾਰੀ ਹੈ। ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ਣਗੇ। ਪਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੀ 78 ਦੀਆਂ ਗੱਲਾਂ ਕੀਤੀਆਂ, ਜਦੋਂ ਸਰਦਾਰ ਬਾਦਲ ਹੈ ਵੀ ਨਹੀਂ ਸੀਗੇ, ਤਾਂ ਵੀ ਉਹਨਾਂ ਨੇ ਬਿਨਾਂ ਦਲੀਲ ਤੋਂ, ਬਿਨਾਂ ਅਪੀਲ ਤੋਂ ਸਾਰਾ ਕੁਝ ਹੀ ਆਪਦੀ ਝੋਲੀ ਪਾਇਆ। ਇਹ ਇੱਕ ਨਿਮਾਣੇ ਸਿੱਖ ਦੀ, ਔਰ ਜਦੋਂ ਗੁਰੂ ਸਾਹਿਬ ਬਖਸ਼ ਲੈਂਦੇ ਨੇ, ਜਦੋਂ ਗੁਰੂ ਸਾਹਿਬ ਤੇ ਵਿਸ਼ਵਾਸ ਹੋਵੇ, ਇਹ ਉਹੀ ਗੱਲਾਂ ਕਰ ਸਕਦਾ ਆ। ਆਓ ਸਾਰੇ ਜਣੇ ਰਲ ਕੇ ਹੁਣ Shiromani Akali Dal ਨੂੰ ਤਕੜਾ ਕਰੀਏ ਤੇ ਪੰਥ ਦੀ ਆਵਾਜ਼, ਕਿਉਂਕਿ ਜੋ ਕੁਝ ਸਰਦਾਰ ਬਾਦਲ ਨੇ ਕੀਤਾ, ਸੰਤਾਂ ਦੀ ਯਾਦਗਾਰ ਬਣਾਈ, ਵਾਰ ਮੈਮੋਰੀਅਲ ਬਣਾਏ, ਚੱਪੜ ਚਿੜੀ ਬਣਾਇਆ, ਮਤਲਬ ਜਿੰਨੀਆਂ ਯਾਦਗਾਰਾਂ, ਜਿੰਨਾ ਜੇ ਹੈਰੀਟੇਜ ਸਟਰੀਟ ਤੋਂ ਲੈ ਕੇ ਪਲਾਜ਼ੇ ਤੋਂ ਲੈ ਕੇ ਜਿੱਥੇ ਬਾਹਰ ਇੰਨਾ ਖਲਾਰਾ ਪਿਆ, ਸਾਰਾ ਸਰਦਾਰ ਬਾਦਲ ਨੇ ਕੀਤਾ। ਪੰਥ ਵਾਸਤੇ ਵੱਧ ਤੋਂ ਵੱਧ ਕੰਮ ਕੀਤੇ ਗਏ। ਔਰ ਕੁਝ ਬੰਦੇ, ਕੁਝ ਇਹੋ ਜਿਹੇ ਜਿਹੜੇ ਸਿੱਖ ਪੰਥ ਦੇ ਵਿਰੋਧੀ ਨੇ, ਸਿੱਖਾਂ ਦੇ ਖਿਲਾਫ ਨੇ, ਉਹ ਇਹੋ ਜਿਹੀਆਂ ਚਾਲਾਂ ਕਰਕੇ ਕਿ ਇਹਨਾਂ ਨੂੰ ਬਦਨਾਮ ਕੀਤਾ ਜਾਵੇ ਔਰ ਉਹਨਾਂ ਤੋਂ ਕੋਈ ਹੱਲ ਨਹੀਂ ਸੀ। ਔਰ ਉਦੋਂ ਬਹੁਤ ਘਟੀਆ ਹਰਕਤ ਕੀਤੀ ਗਈ, ਜਿਹੜੀ ਸਾਰੀ ਤਮਾਮ ਦੁਨੀਆ 'ਚ ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਇਸ ਚੀਜ਼ ਦੀ ਨਿਖੇਧੀ ਕੀਤੀ ਔਰ ਸਾਰਿਆਂ ਨੇ ਫੀਲ ਕੀਤਾ ਕਿ ਇਹ ਜਾਣਬੁੱਝ ਕੇ ਕੋਈ ਬੰਦੇ ਜਿਹੜੇ ਪੰਥ ਵਿਰੋਧੀ ਨੇ ਸ਼ੈਤਾਨੀਆਂ ਕਰ ਰਹੇ ਨੇ। ਔਰ ਜਦੋਂ ਬੰਦੇ ਨੇ ਸਾਰਾ ਕੁਝ ਮੰਨ ਕੇ ਸੇਵਾਦਾਰ ਦੀ ਵਰਦੀ ਪਾ ਕੇ, ਚੋਲਾ ਪਾ ਕੇ ਬਹਿ ਗਿਆ, ਉਸ ਵੇਲੇ Sukhbir Singh Badal ਨਹੀਂ ਸੀ, ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਸੀ ਜੋ ਸੇਵਾ ਕਰ ਰਿਹਾ ਸੀ। ਔਰ ਇਹ ਜਿਹੜੀਆਂ ਘਟਨਾ ਹੋਈ ਆ, ਬਹੁਤ ਹੀ ਮਾੜੀ ਘਟਨਾ ਸੀ, ਪਰ ਸਾਨੂੰ ਗੁਰੂ ਸਾਹਿਬ ਤੇ, ਸਾਡੀ ਅਕਾਲੀ ਦਲ ਲੀਡਰਸ਼ਿਪ ਨੂੰ, ਸਾਡੇ ਪ੍ਰਧਾਨ ਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਆ ਔਰ ਵਿਸ਼ਵਾਸ ਰਹੂਗਾ। ਗੁਰੂ ਸਾਹਿਬ ਕਿਰਪਾ ਕਰਨਗੇ। ਸਾਰੇ ਤਕੜੇ ਹੋਈਏ, ਤਕੜੇ ਹੋ ਕੇ ਹੰਭਲਾ ਮਾਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।